ਮਹਿਤਾ ਥਾਣੇ ਦੇ ਅੰਦਰ ਅ, ਜਿਹੜਾ ਗੱਦਰ ਸ਼ਹਿਜ਼ਾਦਾ ਪਿੰਡ ਹੈ, ਥਾਣੇ ਮੱਤੇਵਾਲ 'ਚ ਪੈਂਦਾ ਹੈ, ਉਹਦੇ ਵਿੱਚ ਜੋ ਕਤਲ ਹੋਇਆ ਸੀ, ਉਹਦੇ ਵਿੱਚ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਅ, ਇਹ ਜਿਹੜੀ ਘਟਨਾ ਹੈ ਇਕੱਤੀ ਜਨਵਰੀ ਦੀ ਹੈ, ਜਿਹਦੇ ਦੇ ਜਿਹਦੇ ਵਿੱਚ ਇੱਕ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਪੁੱਤਰ ਬਲਜਿੰਦਰ ਸਿੰਘ, ਜੋ ਕਿ ਵਾਟਰ ਸਪਲਾਈ ਟੈਂਕੀ ਪਿੰਡ ਘਨਸ਼ਾਮਪੁਰਾ ਵਿਖੇ ਡਿਊਟੀ ਕਰਦਾ ਸੀ, ਇਹਦਾ ਮਰਡਰ ਹੋਇਆ ਸੀ। ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇਹਨੂੰ ਉੱਥੇ ਪਹਿਲਾਂ ਇਹਦੇ ਦਾਤਰ ਮਾਰਿਆ ਗਿਆ। ਉਸ ਤੋਂ ਬਾਅਦ ਦਾਤਰ ਮਾਰਨ ਤੋਂ ਬਾਅਦ ਅ, ਗੋਲੀ ਚਲਾ ਕੇ ਜੋ ਹੈ ਇਹਦਾ ਕਤਲ ਕਰ ਦਿੱਤਾ ਗਿਆ ਸੀ। ਇਸ ਦੇ ਵਿੱਚ ਮਹਿਤਾ ਪੁਲਿਸ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਸੀਆਈਏ ਅੰਮ੍ਰਿਤਸਰ ਦਿਹਾਤੀ ਵੱਲੋਂ ਜੁਆਇੰਟਲੀ ਜੋ ਆਪਰੇਸ਼ਨ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਦੋਸ਼ੀਆਂ ਨੂੰ ਜਿਹੜਾ ਉਹਨਾਂ ਨੂੰ ਟਰੇਸ ਕੀਤਾ ਹੈ। ਟਰੇਸ ਕਰਨ ਤੋਂ ਬਾਅਦ ਚਾਰ ਦੋਸ਼ੀਆਂ ਦੀ ਜਿਹੜੀ ਪਛਾਣ ਹੋਈ ਹੈ, ਜਿਨ੍ਹਾਂ ਦੇ ਵਿੱਚ ਹਰਪ੍ਰੀਤ ਸਿੰਘ ਉਰਫ ਹੈਪੀ, ਕਰਨ ਸਿੰਘ ਪੁੱਤਰ ਪਰਮਜੀਤ ਸਿੰਘ, ਜੋ ਕਿ ਕਪੂਰਥਲੇ ਦਾ ਵਾਸੀ ਹੈ, ਚੀਮਾ ਬਾਠ ਹਾਲ ਵਾਸੀ ਚੀਮਾ ਬਾਠ ਥਾਣਾ ਬਿਆਸ ਦਾ ਵਾਸੀ ਹੈ, ਜਸਪ੍ਰੀਤ ਸਿੰਘ ਉਰਫ ਲੱਲਾ ਤੇ ਚੌਥਾ ਜਿਹੜਾ ਰਾਜਾ ਉਰਫ ਕੱਤੂ ਹੈ, ਇਹਨਾਂ ਦੀ ਅ, ਇਹਨਾਂ ਦੀ ਜਿਹੜੀ ਹੈ ਨੋਮੀਨੇਸ਼ਨ ਹੋਈ ਸੀ। ਸੋ ਸੀਸੀਟੀਵੀ ਫੁਟੇਜ ਪ੍ਰਾਪਤ ਹੋਏ ਸਨ, ਉਹਨਾਂ ਨੂੰ ਫੋਲੋ ਕੀਤਾ ਗਿਆ, ਇਹ ਟ੍ਰੇਲ ਨੂੰ ਫੋਲੋ ਕੀਤਾ ਗਿਆ, ਹਿਊਮਨ ਇੰਟੈਲੀਜੈਂਸ ਦਾ ਜਿਹੜਾ ਹੈ ਪੂਰਾ ਜਿਹੜਾ ਅਸੀਂ ਹੈਲਪ ਲਈ ਹੈ। ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਈ, ਇਹ ਚਾਰ ਦੋਸ਼ੀਆਂ ਨੇ ਇਹ ਮਿਲ ਕੇ ਜਿਹੜਾ ਹੈ ਸ਼ਮਸ਼ੇਰ ਸਿੰਘ ਏਲੀਆ ਸ਼ੇਰਾ ਜਿਹੜਾ ਹੈ ਉਹਦਾ ਕਤਲ ਕੀਤਾ ਸੀ। ਇਹਨਾਂ ਵਿੱਚੋਂ ਦੋ ਜਿਹੜੇ ਵਿਅਕਤੀ ਨੇ, ਜਸਪ੍ਰੀਤ ਸਿੰਘ ਉਰਫ ਲੱਲਾ ਤੇ ਕਰਨ ਸਿੰਘ ਪੁੱਤਰ ਪਰਮਜੀਤ ਸਿੰਘ, ਜੋ ਕਿ ਹਾਲ ਵਾਸੀ ਥਾਣਾ ਅ, ਬਿਆਸ ਚੀਮਾ ਬਾਠ ਦਾ ਰਿਹਾਇਸ਼ੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਾਕੀ ਜੋ ਦੋ ਦੋਸ਼ੀ ਨੇ ਉਹ ਭਗੌੜੇ ਨੇ, ਜਲਦੀ ਸਾਡੀ ਟੀਮਾਂ ਉਹਨਾਂ ਨੂੰ ਅ, ਕਾਬੂ ਕਰ ਲੈਣਗੀਆਂ। ਵਜ੍ਹਾ ਕਤਲ ਜਿਹੜੀ ਹੈ ਉਹ ਇਹ ਸਾਹਮਣੇ ਆਈ ਹੈ ਕਿ ਸ਼ਮਸ਼ੇਰ ਸਿੰਘ ਜਿਹੜਾ ਹੈ ਉਹ ਹਰਪ੍ਰੀਤ ਸਿੰਘ ਦੀ ਜੋ ਨਾਲ ਕੋਈ ਇਹਨਾਂ ਦੇ ਅ, ਲੜਕੀ ਸੀ, ਉਹਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਦੱਸਿਆ ਜਾਂਦਾ ਹੈ ਤੇ ਹਰਪ੍ਰੀਤ ਸਿੰਘ ਵੱਲੋਂ ਉਹਨੂੰ ਪਹਿਲਾਂ ਵਾਰਨ ਕੀਤਾ ਗਿਆ ਸੀ, ਪਰ ਕਿਉਂਕਿ ਉਹ ਗੱਲਬਾਤ ਅ, ਕਰਨ ਤੋਂ ਨਹੀਂ ਹਟਿਆ ਤਾਂ ਉਹਨੂੰ ਜਿਹੜਾ ਹੈ ਮਾਰਨ ਦੀ ਧਮਕੀ ਦਿੱਤੀ ਗਈ। ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਵਿਅਕਤੀਆਂ ਦੀ ਮਦਦ ਦੇ ਨਾਲ ਜਿਹੜਾ ਹੈ ਹਰਪ੍ਰੀਤ ਸਿੰਘ ਨੇ ਜਸਪ੍ਰੀਤ ਸਿੰਘ ਲੱਲਾ, ਕਰਨ ਅਤੇ ਅ, ਜਿਹੜਾ ਅ, ਤੁਹਾਡਾ ਜਸਪ੍ਰੀਤ ਹੈ, ਕਰਨ ਹੈ ਤੇ ਨਾਲ ਹੀ ਜਿਹੜਾ ਚੌਥਾ ਵਿਅਕਤੀ ਹੈ ਰਾਜਾ, ਇਹਨਾਂ ਦੀ ਮਦਦ ਦੇ ਨਾਲ ਜਿਹੜਾ ਹੈ ਅ, ਉਸ 'ਤੇ ਹਮਲਾ ਕਰਕੇ ਪਹਿਲਾਂ ਦਾਤਰਾਂ ਦੇ ਵਾਰ ਨਾਲ ਉਹਨੂੰ ਜ਼ਖਮੀ ਕੀਤਾ ਗਿਆ, ਫਿਰ ਫਾਇਰ ਕੀਤਾ ਗਿਆ ਤੇ ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਸੀ।
ਕੁੜੀ ਕੌਣ ਸੀ, ਮਤਲਬ ਕੁੜੀ?
ਉਹ ਉਹ ਸਾਰੀ ਤਫਤੀਸ਼ ਚੱਲ ਰਹੀ ਹੈ, ਸਾਰਾ ਕੁਝ ਹੈ। ਤੇ ਇਹ ਜਿਹੜੀ ਵਜ੍ਹਾ ਰੰਜਿਸ਼ ਹੈ, ਕਿਉਂਕਿ ਅ, ਕੁੜੀ ਅ, ਨੂੰ ਬਾਰ-ਬਾਰ ਤੰਗ ਕਰਨ ਦਾ ਜਿਹੜਾ ਮਾਮਲਾ ਜਿਹੜਾ ਉਹਨੇ ਉਸਦੇ ਅ, ਬਾਅਦ ਜਿਹੜਾ ਹੈ ਇਹ ਐਕਸ਼ਨ ਲਿਆ ਤੇ ਦੋ ਦੋਸ਼ੀਆਂ ਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜੇ ਦੋ ਦੋਸ਼ੀ ਰਹਿੰਦੇ ਆ ਉਹਨਾਂ ਦੀ ਵੀ ਜਲਦ ਗ੍ਰਿਫਤਾਰੀ ਕਰ ਲਈ ਜਾਏਗੀ।
ਸਰ, ਜਿਹੜਾ ਵੈਪਨ ਯੂਜ਼ ਕੀਤਾ ਗਿਆ ਜੀ, ਉਹ ਰਿਕਵਰ ਹੋ ਗਿਆ ਜੀ?
ਉਹ ਹਰਪ੍ਰੀਤ ਦਾ ਹੈ, ਕਿਉਂਕਿ ਹਰਪ੍ਰੀਤ ਅਜੇ ਭਗੌੜਾ ਹੈ, ਉਹ ਜਲਦੀ ਉਹਨੂੰ ਵੀ ਗ੍ਰਿਫਤਾਰ ਕਰਕੇ ਵੈਪਨ ਆਫ ਕ੍ਰਾਈਮ ਜਿਹੜਾ ਉਹ ਵੀ ਕਾਬੂ ਕਰ ਲਿਆ ਜਾਏਗਾ।
ਸਰ, ਪਿੰਡ ਦੀ ਕੁੜੀ ਸੀ ਕਿ ਬਾਹਰ ਦੀ ਕੁੜੀ?
ਇਹ ਇਹ ਇਸ ਇਹ ਜਿਹੜਾ ਹੈਗਾ ਇਹ ਕਰ ਰਹੇ ਅਸੀਂ।
ਤੇ ਲੜਕੀ ਦਾ ਰਿਲੇਸ਼ਨ ਦਾ ਮੇਨ ਮਾਮਲਾ ਤੇ ਰਿਲੇਸ਼ਨ ਸੀ ਜਾਂ ਨਹੀਂ ਸੀ ਕਿ ਤੰਗ ਕਰਦਾ ਸੀ ਦੋ?
ਜੀ ਜੀ। ਦੇਖੋ ਜੀ, ਗੱਲ ਇਹ ਹੈ, ਤੰਗ ਕਰਨ ਦੀ ਜਿਹੜੀ ਗੱਲ ਸਾਹਮਣੇ ਆਈ ਹੈ, ਮੇਬੀ ਉਹ ਰਿਲੇਸ਼ਨ 'ਚ ਹੋਣ ਜਾਂ ਨਾ ਹੋਣ, ਉਹ ਅਜੇ ਸਾਰੀ ਤਫਤੀਸ਼ ਚੱਲ ਰਹੀ ਹੈ।